ਸ੍ਰੀ ਮੁਕਤਸਰ ਸਾਹਿਬ ਤੋਂ ਪੈਦਲ ਡਾਕ ਧਵਜ ਯਾਤਰਾ ਲੈ ਕੇ ਸੰਘ ਨਾਲ ਜਾ ਰਹੇ ਦੋ ਨੌਜਵਾਨਾਂ ਦੀ ਰਾਜਸਥਾਨ ਦੇ ਰਾਵਤਸਰ ਨੇੜੇ ਸੜਕ ਹਾਦਸੇ 'ਚ ਮੌਤ ਹੋ ਗਈ ਹੈ। ਮ੍ਰਿਤਕਾਂ 'ਚੋਂ ਇੱਕ ਦਾ ਆਪਣਾ ਕਾਰੋਬਾਰ ਸੀ, ਦੂਜਾ ਸਰਕਾਰੀ ਅਧਿਆਪਕ ਸੀ। ਸ਼੍ਰੀ ਬਾਲਾਜੀ ਸੰਘ ਨਾਲ ਦੋਵੇਂ ਬੀਤੇ ਸ਼ਨੀਵਾਰ ਸ੍ਰੀ ਮੁਕਤਸਰ ਸਾਹਿਬ ਤੋਂ ਰਵਾਨਾ ਹੋਏ ਸਨ। ਦੱਸ ਦਈਏ, ਪਰਿਵਾਰਕ ਮੈਂਬਰਾਂ ਅਨੁਸਾਰ ਕਪਿਲ ਕੁਮਾਰ ਅਤੇ ਸ਼੍ਰੀ ਅਸ਼ੋਕ ਸਚਦੇਵਾ ਬੀਤੇ ਸ਼ਨੀਵਾਰ ਨੂੰ ਸ਼੍ਰੀ ਮੁਕਤਸਰ ਸਾਹਿਬ ਤੋਂ ਸ਼੍ਰੀ ਬਾਲਾਜੀ ਸੰਘ ਦੇ ਮੈਂਬਰਾਂ ਨਾਲ ਸਾਲਾਸਰ ਪੈਦਲ ਡਾਕ ਧਵਜ ਯਾਤਰਾ ਲਈ ਰਵਾਨਾ ਹੋਏ ਸਨ। ਫਿਲਹਾਲ ਦੋਹਾਂ ਦੀ ਮੌਤ ਦੀ ਖਬਰ ਨਾਲ ਸ਼ਹਿਰ 'ਚ ਸੋਗ ਦੀ ਲਹਿਰ ਦੌੜ ਗਈ ਹੈ। ਵੱਖ-ਵੱਖ ਰਾਜਸੀ, ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਨੇ ਇਸ ਸੰਬੰਧੀ ਦੁੱਖ ਪ੍ਰਗਟ ਕੀਤਾ ਹੈ।
ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ?
ਇਹ ਯਾਤਰਾ ਜਾਂਦੇ ਪਏ ਸੀਗੇ ਸਾਲਾਸਰ, ਮੁਕਤਸਰ ਤੋਂ ਸਾਲਾਸਰ ਪੈਦਲ ਧੁਆਈ ਯਾਤਰਾ ਨੂੰ। ਰਾਵਤਸਰ ਦੇ ਕੋਲ ਵੈਨਿਊ ਗੱਡੀ ਆਈ, ਉਹ ਉੱਪਰ ਇਹਨਾਂ ਦੇ ਚੜਾ ਦਿੱਤੀ।
ਕਿੰਨੀ ਉਮਰ ਸੀ? ਕੀ ਨਾਮ ਹੈ ਜਿਹਨਾਂ ਦੀ ਡੈਥ ਹੋਈ ਹੈ?
ਨਾਮ ਅਸ਼ੋਕ ਕੁਮਾਰ ਹੈ ਜੀ ਤੇ ਨੀਅਰ ਅਬਾਊਟ ਪੰਤਾਲੀ ਕੁ ਸਾਲ ਦੀ।
ਕਿੰਨੇ ਬੱਚੇ ਹੈ?
ਦੋ ਬੱਚੇ ਆ ਜੀ।
ਕੀ ਕੰਮ ਕਰਦੇ ਸੀ?
ਟੀਚਰ ਲੱਗੇ ਹੋਏ।
ਸਰਕਾਰੀ ਕਿਤੇ ਸੀ?
ਜੀ, ਸਰਕਾਰੀ
ਤੇ ਕਦੋਂ ਗਏ ਸੀ? ਕੀ
ਇਹ ਸੈਟਰਡੇ ਨੂੰ ਇੱਥੋਂ ਗਏ ਸੀ, ਘਰੇ ਹੀ ਹਵਨ ਵਗੈਰਾ ਕਰਕੇ ਇੱਥੋਂ ਚੱਲੇ ਸੀ ਪੈਦਲ।
ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਹੋਈ ਹੈ ਜਾਂ ਕਿੱਦਾਂ ਦੀ?
ਘਟਨਾ ਉੱਥੋਂ ਅਹ, ਸਾਰੀ ਜਾਂਦਾ ਨਾ ਉਹਨਾਂ ਦਾ ਗਰੁੱਪ ਹੀ ਜਾਂਦਾ ਇੱਥੋਂ, ਹਰੇਕ ਸਾਲ ਹੀ ਜਾਂਦੇ ਨੇ। ਗਰੁੱਪ 'ਚ ਫਿਰ ਮੈਸੇਜ ਉਗਾਂ ਆ ਗਿਆ।
ਤੁਹਾਡੀ ਕੀ ਲੱਗਦੀ ਸੀ?
ਮੇਰੇ ਜੀਜਾ ਜੀ ਦੇ ਬ੍ਰਦਰ।
ਘਟਨਾ ਹੋਈ ਹੈ, ਤੁਹਾਡੇ ਕੀ ਲੱਗਦੇ ਸੀ?
ਮੇਰਾ ਜੀ ਭੂਆ ਜੀ ਦਾ ਬੇਟਾ ਸੀਗਾ ਤੇ ਉਹਨਾਂ ਦਾ ਕਪਿਲ ਅਰੋੜਾ ਸੀਗਾ ਤੇ ਉਹ ਡਾਕ ਧਵਜਾ ਲੈ ਕੇ ਜਾ ਰਹੇ ਸੀਗੇ ਅਹ, ਅਹ, ਤੇ ਉਹਨਾਂ ਦੇ ਰਸਤੇ ਦੇ ਵਿੱਚ ਕਿਸੇ ਨੇ ਕਾਰ ਦੇ ਵਿੱਚ ਅਹ, ਕਾਰ ਮਾਰੀ ਹੈ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉੱਥੇ ਮੌਕੇ ਤੇ ਡੈਥ ਹੋ ਗਈ ਉਸ ਕਰਕੇ।
ਕਿੰਨੀ ਉਮਰ ਸੀ, ਕਿੰਨੇ ਬੱਚੇ ਹੈ ਤੇ ਇਹ ਕਾਹਦੇ ਤੇ ਜਾ ਰਹੇ ਸੀ?
ਉਹਨਾਂ ਦੀ ਉਮਰ ਉਨਤਾਲੀ ਈਅਰ ਦੀ ਸੀਗੀ ਤੇ ਉਹ ਪੈਦਲ ਦਾ- ਯਾਤਰਾ ਤੇ ਜਾ ਰਹੇ ਸੀ ਡਾਕ ਧਵਜਾ ਲੈ ਕੇ ਤੇ ਉਹਨਾਂ ਦਾ ਇੱਕ ਬੇਟਾ ਹੈ ਜੀ।
ਕਿੱਥੇ ਘਟਨਾ ਹੋਈ ਹੈ, ਕਿਹੜੇ ਏਰੀਆ 'ਚ?
ਤੇ ਰਾਵਤਸਰ ਤੋਂ ਅੱਗੇ ਹੋਈ ਹੈ ਜੀ, ਥੋੜੀ ਜਿਹੀ ਅੱਗੇ, ਤੇ ਉਹਨਾਂ ਨੂੰ ਜਿਹੜੀ ਸਿਟੀ ਥਾਣਾ ਲੱਗਦਾ, ਰਾਵਤਸਰ ਲੱਗਦਾ ਜੀ।
ਕਿੰਨੀ ਉਮਰ ਸੀ ਤੇ ਕਿੰਨੇ ਇੱਕ ਬੱਚੇ ਸੀ?
ਹਾਂਜੀ, ਇੱਕ ਬੇਟਾ ਸੀ ਉਹਨਾਂ ਦਾ।
ਕਿੱਥੋਂ ਗਏ ਸੀ, ਕਿਸ ਦਿਨ ਗਏ ਸੀ?
ਕ- ਅਹ ਨਹੀਂ ਨਹੀਂ, ਸ਼ਨੀਵਾਰ ਗਏ ਸੀਗੇ ਤੇ ਪੈਦਲ ਗਏ ਸੀਗੇ, ਪੈਦਲ ਯਾਤਰਾ ਤੇ ਗਏ ਸੀਗੇ।
ਐਕਸੀਡੈਂਟ ਹੋਇਆ ਕਿੱਥੇ ਹੈ, ਕੋਈ ਪਤਾ ਲੱਗਿਆ ਤੇ ਕਦੋਂ ਹੋਇਆ?
ਹਮ, ਉਹ ਅੱਜ ਸੁਬਹ ਸਵੇਰੇ ਦੀ ਘਟਨਾ ਹੈ ਜੀ। ਸੁਬਹ ਐਕਸੀਡੈਂਟ ਹੋਇਆ ਤੇ ਉਹ ਚਾਰ ਪੰਜ ਜਣੇ ਜਾ ਰਹੇ ਸੀਗੇ ਤੇ ਪਿੱਛੋਂ ਕਿਸੇ ਕਾਰ ਨੇ ਆ ਕੇ ਵਿੱਚ ਟੱਕਰ ਮਾਰੀ ਉਹਨਾਂ ਦੇ।